ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਹੋਪਫੁਲੀ ਸਾਰੇ ਖੁਸ਼ ਹੋਵੋਗੇ ਆਪਣੀ ਆਪਣੀ ਲਾਈਫ ਦੇ ਵਿੱਚ। ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਸਾਰੇ ਜਾਣੇ ਖੁਸ਼ ਰਹਿਣ ਆਪਣੀ ਆਪਣੀ ਲਾਈਫ ਦੇ ਵਿੱਚ। ਤੇ ਅੱਜ ਸਾਡੇ ਪਰਿਵਾਰ ਨੇ ਇੱਕ ਹਿਊਮੈਨਿਟੀ ਵਿੱਚ ਹਿੱਸਾ ਪਾਉਣ ਦੇ ਲਈ ਸਾਡੇ ਪਰਿਵਾਰ ਨੇ ਇੱਕ ਗਿਫਟ ਮੰਗਵਾਇਆ ਆਨਲਾਈਨ, ਜਿਹੜਾ ਅਨਬਾਕਸਿੰਗ ਕਰਨ ਲੱਗੇ ਹਾਂ। ਐਕਚੁਅਲੀ ਸਾਨੂੰ ਗਿਫਟ ਵੀ ਗਿਫਟ ਹੋਇਆ, ਅਸੀਂ ਆਪ ਖੁਦ ਨਹੀਂ ਲਿਆ, ਇਹ ਸਾਨੂੰ ਵੀ ਗਿਫਟ ਹੋਇਆ। ਤੇ ਇਹਨੂੰ ਅੱਜ ਅਨਬਾਕਸ ਕਰਦੇ ਹਾਂ ਆਪਾਂ। ਅਨਬਾਕਸ ਕਰਕੇ ਦੇਖਦੇ ਹਾਂ ਇਹਦੇ ਵਿੱਚੋਂ ਕੀ ਨਿਕਲਦਾ। ਤੇ ਵੈਸੇ ਮੈਨੂੰ ਪਤਾ ਹੈ ਇਹਦੇ ਵਿੱਚ ਕੀ ਹੈ, ਚਲੋ ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ ਹਾਂ। ਇਹ ਬਾਕਸ ਨੂੰ ਓਪਨ ਕਰਨ ਤੋਂ ਬਾਅਦ ਇਹਦੇ ਵਿੱਚ ਦੋ ਟਰੇ ਨਿਕਲੀਆਂ। ਇਹ ਦੋ ਟਰੇਆਂ ਨੇ ਤੇ ਦੇਖਦੇ ਹਾਂ ਇਹ ਕਿਵੇਂ ਕਿਵੇਂ ਕਿੱਥੇ ਕਿੱਥੇ ਫਿੱਟ ਹੁੰਦੀਆਂ ਨੇ। ਇਹਦੇ ਅੰਦਰ ਤੋਂ ਇੱਕ ਹੋਰ ਹੈ, ਇਹਨੂੰ ਕਹਿੰਦੇ ਨੇ ਬਰਡ ਫੀਡਰ, ਵੀ ਮਤਲਬ ਜਿਹੜੇ ਪੰਛੀਆਂ ਦੇ ਚੋਗੇ ਦੇ ਲਈ ਆ ਉਹ ਸਿਸਟਮ ਆ, ਮਟੀਰੀਅਲ ਆ ਜਿਹੜਾ ਇਹ ਰੈਡੀਮੇਡ ਅਸੀਂ ਮੰਗਵਾਇਆ। ਔਰ ਇਹ ਦੋ ਨੇ, ਲਓ ਜੀ ਦੂਸਰਾ ਇਹ ਸੇਮ ਆ। ਹੁਣ ਆਪਾਂ ਇਹਨੂੰ ਫਿੱਟ ਕਰਕੇ ਦੇਖਦੇ ਹਾਂ ਤੇ ਫਿੱਟ ਕਰਨ ਤੋਂ ਬਾਅਦ ਇਹਦੇ ਵਿੱਚ ਥੋੜ੍ਹੇ ਜਿਹੇ ਦਾਣੇ ਔਰ ਇਹਨੂੰ ਸਾਰਿਆਂ ਨੂੰ ਜੋੜ ਕੇ ਆਪਾਂ ਇੱਥੇ ਕਿਸੇ ਨਾ ਕਿਸੇ ਪੇੜ ਦੇ ਉੱਪਰ ਜ਼ਰੂਰ ਲਾਵਾਂਗੇ ਤੇ ਦੇਖਦੇ ਹਾਂ ਕਿ ਇਹਨਾਂ ਦਾ ਯੂਜ਼ ਜਿਸ ਚੀਜ਼ ਲਈ ਅਸੀਂ ਕਰਨਾ ਹੈ ਕਿ ਉਹ ਇਸਤੇਮਾਲ ਆ ਜਿਹੜਾ ਉਹ ਇਹ ਪੰਛੀ ਨੇ ਜਿਹੜੇ ਉਹ ਕਰਨਗੇ ਜਾਂ ਨਹੀਂ, ਜਾਂ ਆਰਟੀਫਿਸ਼ੀਅਲ ਤੋਂ ਡਰਨਗੇ। ਵੈਸੇ ਕਰਨਾ ਚਾਹੀਦਾ ਤੇ ਇੱਕ ਬਹਾਨਾ ਮਿਲ ਜੂਗਾ ਸਾਨੂੰ ਵੀ ਅਸੀਂ ਵੀ ਕੁਝ ਹਿੱਸੇਦਾਰੀ ਹੈ ਜਿਹੜੀ ਇਹਨਾਂ ਦੇ ਚੋਗੇ ਦੇ ਵਿੱਚ, ਇਹਨਾਂ ਦੇ ਖਾਣ ਦੇ ਲਈ, ਇਹਨਾਂ ਨੂੰ ਫੀਡ ਕਰਨ ਦੇ ਲਈ ਅਸੀਂ ਵੀ ਇਸ ਇਹਦੇ ਵਿੱਚ ਯੋਗਦਾਨ ਪਾ ਸਕੀਏ ਤੇ ਜੋ ਸਾਨੂੰ ਇਹ ਗਿਫਟ ਹੋਇਆ ਅਸੀਂ ਇਹਦਾ ਪੂਰਾ ਯੂਜ਼ ਕਰ ਸਕੀਏ। ਤੇ ਆਓ ਦੇਖਦੇ ਹਾਂ ਇਹਨੂੰ ਫਿੱਟ ਕਰਕੇ ਕਿ ਕਿਸ ਤਰ੍ਹਾਂ ਦਾ ਬਣਦਾ ਹੈ। ਹਾਂਜੀ, ਇਸ ਢੱਕਣ ਨੂੰ ਖੋਲ੍ਹ ਕੇ ਇਹਦੇ ਅੰਦਰ ਇੱਕ ਪਾਊਚ ਦਿੱਤਾ ਹੋਇਆ, ਪਾਊਚ। ਉਹ ਪਾਊਚ ਦੇ ਅੰਦਰ ਇੱਕ ਹੈਂਗਰ ਆ ਤੇ ਇੱਕ ਇਹ ਨਟ ਹੈ ਤੇ ਇਹਨੂੰ ਦੇਖਦੇ ਹਾਂ ਆਪਾਂ ਕਿਸ ਤਰ੍ਹਾਂ ਫਿੱਟ ਹੁੰਦਾ। ਹੁਣ ਇਹਦੇ ਵਿੱਚੋਂ ਆਪਾਂ ਨੇ ਜੋ ਸਕਰੂ ਸੀ ਨਾ ਉਹ ਲਿਆ, ਇੱਥੇ ਕਸਤਾ ਨੀਚੇ, ਇਹਨੂੰ ਟਾਈਟ ਕਰਤਾ। ਹੁਣ ਇਹਦੇ ਉੱਪਰ ਜਿੰਨੇ ਮਰਜ਼ੀ ਪੰਛੀ ਬਹਿ ਜਾਣ, ਇਹ ਗਿਰੂਗਾ ਨਹੀਂ। ਇਹ ਬਿਲਕੁਲ ਟਾਈਟ ਹੋ ਗਿਆ, ਪੂਰੀ ਤਰ੍ਹਾਂ ਟਾਈਟ ਹੈ। ਇਸ ਤੋਂ ਬਾਅਦ ਇਹਦੇ ਤੇ ਆਪਾਂ ਇਹ ਢੱਕਣ ਜਿਹੜਾ ਉਹ ਕੱਸ ਸਕਦੇ ਹਾਂ ਔਰ ਇਹਦਾ ਜਿਹੜਾ ਆਹ ਹੈਂਗਰ ਉਹ ਆਪਾਂ ਇਹਦੇ ਵਿੱਚ ਹੈਂਗ ਕਰ ਸਕਦੇ ਹਾਂ ਇਸ ਜਗ੍ਹਾ ਦੇ ਉੱਪਰ। ਠੀਕ ਹੈ ਜੀ, ਇਹਨੂੰ ਕਿਤੇ ਵੀ ਲਟਕਾ ਦਿਓ। ਔਰ ਆਹ ਦੇਖੋ, ਇਹਨੂੰ ਭਰਨ ਤੋਂ ਬਾਅਦ ਇੱਥੋਂ ਦੀ ਫੀਡ ਆ ਜਿਹੜੀ ਉਹ ਆਈ ਜਾਊਗੀ ਤੇ ਜਿਹੜੇ ਪੰਛੀ ਨੇ ਉਹ ਯੂਜ਼ ਕਰ ਸਕਦੇ ਨੇ, ਠੀਕ ਹੈ ਜੀ, ਤੇ ਖਾ ਸਕਦੇ ਨੇ। ਇਹਦੇ ਨਾਲ ਦਾ ਇੱਕ ਹੋਰ ਵੀ ਆ, ਉਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਰੈਡੀ ਕਰਦੇ ਹਾਂ। ਇਹ ਸੈਕੰਡ ਹੈ ਜੀ, ਦੂਸਰੇ ਤੋਂ ਵੀ ਆਪਾਂ ਇਸੇ ਤਰ੍ਹਾਂ ਹੀ ਉਤਾਰਾਂਗੇ। ਇੱਥੋਂ ਇਹ ਲਿਫਾਫਾ ਇਹਦਾ ਉਤਾਰਿਆ, ਉਤਾਰਨ ਤੋਂ ਬਾਅਦ ਢੱਕਣ ਨੂੰ ਕਰੀਏ ਓਪਨ ਤੇ ਇਹਦੇ ਵਿੱਚ ਇਹਨਾਂ ਦਾ ਕਾਰਡ ਆ ਉਹ ਵੀ ਸਾਈਡ ਤੇ ਰੱਖੀਏ ਤੇ ਇਹਦੇ ਵਿੱਚੋਂ ਆਪਾਂ ਇਹਦਾ ਹੈਂਗਰ ਆ ਜਿਹੜਾ ਉਹ ਬਾਹਰ ਕੱਢਾਂਗੇ। ਬਾਹਰ ਕੱਢਣ ਤੋਂ ਬਾਅਦ ਆਪਾਂ ਇਹਨੂੰ ਓਪਨ ਕਰਾਂਗੇ। ਇਹਨੂੰ ਉਤਾਰਤਾ, ਇਹ ਇਹਦਾ ਹੈਂਗਰ ਹੈ, ਇਹ ਬਾਹਰ ਕੱਢਿਆ ਤਾਂ ਉਸੇ ਤਰ੍ਹਾਂ ਹੀ ਇਹ ਇਹਦਾ ਸਕਰੂ ਸਕਰੂ ਚੱਕੋ, ਇਹਦੀ ਪਲੇਟ ਚੱਕੋ। ਪਲੇਟ ਵੀ ਡਿਜ਼ਾਈਨਰ ਆ ਦੋਨਾਂ ਦੀ, ਡਿਜ਼ਾਈਨ ਬਣਿਆ ਹੋਇਆ। ਵੈਸੇ ਤਾਂ ਆਪਣੇ ਵੱਲੋਂ ਇਹਨਾਂ ਨੇ ਬਹੁਤ ਸੋਹਣਾ ਬਣਾਇਆ ਹੋਇਆ ਹੈ, ਅਟਰੈਕਟਿਵ ਆ। ਤੇ ਇਹਨੂੰ ਆਪਾਂ ਨੇ ਇਹਦੇ ਉੱਪਰ ਰੱਖਣਾ ਇਹਦੀ ਹੋਲ ਦੇ ਅੰਦਰ ਇਹਨੂੰ ਥੋੜ੍ਹਾ ਜਿਹਾ ਰੱਖੋ, ਸਕਰੂ ਲਓ, ਸਕਰੂ ਦੇ ਨਾਲ ਇਹਨੂੰ ਆਪਾਂ ਟਾਈਟ ਕਰ ਦਾਂਗੇ। ਕਾਫੀ ਜ਼ਿਆਦਾ ਟਾਈਟ ਹੈ, ਸੋਲਿਡ ਹੈ, ਨਿਕਲ ਕੇ ਨਹੀਂ ਗਿਰੂਗਾ ਜਦੋਂ ਇੱਕ ਵਾਰੀ ਆਪਾਂ ਇਹਨੂੰ ਟਾਈਟ ਕਰ ਦਾਂਗੇ। ਇਹਦੇ ਉੱਪਰ ਇਹਦਾ ਇਹਦਾ ਢੱਕਣ ਆ, ਉਹ ਇਹਨੂੰ ਰੱਖੋ ਤੇ ਟਾਈਟ ਕਰ ਦਿਓ। ਬਾਹਰੋਂ ਕੋਈ ਚੀਜ਼ ਇਹਦੇ ਵਿੱਚ ਐਂਟਰ ਨਹੀਂ ਕਰ ਸਕੂਗੀ। ਇੱਕ ਵਾਰ ਇਹਦੇ ਵਿੱਚ ਆਪਾਂ ਇਹਦਾ ਇਸ ਫੀਡਰ ਦੇ ਅੰਦਰ ਜਿਹੜੀ ਇਹਦੀ ਫੀਡ ਆ, ਕਣਕ, ਦਾਣੇ, ਜੋ ਵੀ ਤੁਹਾਨੂੰ ਲੱਗਦਾ, ਜੌਂ, ਇਹਦੇ ਵਿੱਚ ਪਾਓ, ਟਾਈਟ ਕਰੋ, ਇਹਦੇ ਉੱਤੇ ਇਹਦਾ ਹੈਂਗਰ ਲਗਾਓ, that's it. ਤਾਂ ਹੁਣ ਆਪਣੇ ਕੋਲੇ ਤਾਂ ਹੁਣ ਆਪਣੇ ਕੋਲੇ ਇਹ ਦੋ ਤਿਆਰ ਹੋ ਗਏ। ਇਹਨਾਂ ਨੂੰ ਆਪਾਂ ਆਪਣੇ ਘਰ ਦੇ ਅੰਦਰ ਜਿਹੜੇ ਪੇੜ ਨੇ, ਵੱਡੇ ਪੇੜ ਨੇ, ਉਹਨਾਂ ਦੇ ਵਿੱਚ ਲਾਵਾਂਗੇ ਤੇ ਦੇਖਦੇ ਇਹਨਾਂ ਦਾ ਰਿਜ਼ਲਟ ਕੀ ਆਉਂਦਾ। ਹੋਪਫੁਲੀ ਵਧੀਆ ਆਉਣਾ ਚਾਹੀਦਾ। ਜਗ੍ਹਾ ਬਣਾਈ ਹੋਈ ਹੈ ਕਿ ਇਹਦੇ ਉੱਪਰ ਪੰਛੀ ਬੈਠ ਕੇ ਇੱਥੋਂ ਦੀ ਚੋਗਾ ਜਿਹੜਾ ਅਗਰ ਆਪਾਂ ਇੱਥੇ ਤੱਕ ਭਰ ਦਿੰਦੇ ਹਾਂ ਇਹਨੂੰ, ਤਾਂ ਇੱਥੇ ਬੈਠ ਕੇ ਖਾ ਸਕੇ। ਟਾਹਣੀ ਦਾ ਕੰਮ ਕਰਦਾ, ਸਪੋਰਟ ਦਿੰਦਾ ਇਹਨੂੰ ਕਿ ਇਹਦੇ ਉੱਤੇ ਬੈਠ ਕੇ ਆਪਣਾ ਚੋਗਾ ਜਿਹੜਾ ਛੋਟੇ ਪੰਛੀ ਨੇ ਜਿਹੜੇ ਉਹ ਖਾ ਸਕਣ। ਹਰ ਇੱਕ ਫੀਡ ਹੋਲ ਦੇ ਨੀਚੇ। ਲਓ ਜੀ, ਇਹਨੂੰ ਐਕਸਟੈਂਡ ਕਰ ਸਕਦੇ ਹਾਂ ਆਪਾਂ, ਇੰਨੀ ਜਗ੍ਹਾ ਬਣੀ ਹੋਈ ਹੈ ਇਹਦੇ ਵਿੱਚ, ਤੇ ਤੁਹਾਡੀ ਮਨ ਚਾਹੀ ਐਕਸਟੈਂਸ਼ਨ ਦੇ ਲਓ ਜਿੰਨੀ ਹੋ ਸਕਦੀ ਹੈ ਮੈਕਸਿਮਮ, ਜਿੰਨੀ ਮੈਕਸਿਮਮ ਐਕਸਟੈਂਸ਼ਨ ਹੋ ਸਕਦੀ ਹੈ ਉਨੀ ਦੇ ਸਕਦੇ ਹੋ। ਤੇ ਦੂਸਰੇ ਵਿੱਚ ਵੀ ਆਪਾਂ ਫਿਰ ਐਵੇਂ ਹੀ ਰੱਖਾਂਗੇ, ਠੀਕ ਹੈ ਜੀ। ਲਓ ਜੀ, ਇੱਥੇ ਵੀ ਤੁਸੀਂ ਆਪਣੇ ਮਨ ਚਾਹੀ ਐਕਸਟੈਂਸ਼ਨ ਜਿਹੜੀ ਦੇ ਸਕਦੇ ਹੋ, ਜਿੰਨੀ ਇਹਦੇ ਵਿੱਚ ਜਗ੍ਹਾ ਬਣੀ ਹੋਈ ਹੈ ਉਨੀ ਜ਼ਿਆਦਾ ਵੱਧ ਘੱਟ ਜੋ ਕਰਨੀ ਹੈ ਤੁਸੀਂ। ਉੱਪਰ ਵਾਲੀ ਉਦੋਂ ਇਹ ਜਿਹੜੀਆਂ ਫੀਡ ਹੋਲਸ ਨੇ ਉਦੋਂ ਕੰਮ ਆਉਣਗੀਆਂ ਜਦੋਂ ਆਪਾਂ ਨੇ ਇਹ ਪੂਰਾ ਭਰਿਆ ਹੋਇਆ, ਤਾਂ ਇੱਥੋਂ ਦੀ ਫੀਡ ਲੈ ਸਕਦੇ। ਜਿਉਂ-ਜਿਉਂ ਫੀਡ ਖਤਮ ਹੁੰਦੀ ਜਾਊਗੀ ਤਾਂ ਇੱਥੋਂ ਦੀ ਜਗ੍ਹਾ ਤੇ ਉਹ ਇੱਥੋਂ ਵੀ ਲੈ ਸਕਦੇ। ਜਿਉਂ-ਜਿਉਂ ਖਤਮ ਹੋ ਜਾਏਗਾ, ਜਿੰਨਾ ਹੀ ਥੱਲੇ ਨੀਚੇ ਆਈ ਜਾਊਗੀ ਉਨੀ ਹੀ ਇੱਥੇ ਬੈਠ ਕੇ ਵੀ ਇਹ ਚੋਗਾ ਨੇ ਜਿਹੜੇ ਉਹ ਖਾ ਸਕਦੇ ਨੇ ਪੰਛੀ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਸਤਨਾਜਾ ਪਾਵਾਂਗੇ, ਠੀਕ ਹੈ ਜੀ। ਇਹ ਵੀ ਚੋਗਾ, ਇਹਦੇ ਵਿੱਚ ਕਈ ਵੈਰਾਈਟੀਆਂ ਨੇ ਜਿਹੜੀਆਂ ਦਾਲ, ਚੌਲ, ਇਹ ਸਾਰੇ, ਕਣਕ, ਥੋੜ੍ਹਾ ਜਿਹਾ ਬਾਜਰਾ ਇਹ ਪਾਉਂਦੇ ਆ। ਇਹਦੇ ਉੱਪਰ ਆਪਾਂ ਇਹਦਾ ਜਿਹੜਾ ਢੱਕਣ ਉਹ ਟਾਈਟ ਕਰ ਦਾਂਗੇ। ਟਾਈਟ ਕਰਨ ਦਾ ਮਤਲਬ ਇਹ ਆ ਕਿਉਂਕਿ ਇਹਦੇ ਨਾਲ ਹੀ ਇਹ ਸਾਰਾ ਜਿਹੜਾ ਇਹ ਹੈਂਗ ਹੋਣਾ, ਹੁੱਕਾ ਜਿਹੜੀ ਇਹਦੇ ਨਾਲ ਇਹਨੂੰ ਉੱਪਰ ਆਪਾਂ ਲਟਕਾ ਦਾਂਗੇ। ਜਿਹੜੀ ਫੀਡ ਆ ਹੋਲ ਦੇ ਰਾਹੀਂ ਦੇਖੋ ਇੱਥੋਂ ਦੀ ਬਾਹਰ ਆ ਰਹੀ ਆ। ਜਦੋਂ ਇੱਥੇ ਕੋਈ ਵੀ ਪੰਛੀ ਬੈਠੂਗਾ ਤਾਂ ਇੱਥੋਂ ਈਜ਼ੀਲੀ ਆਪਣੀ ਚੁੰਝ ਦੇ ਨਾਲ ਆ ਜਿਹੜਾ ਇੱਥੋਂ ਆਪਣੀ ਫੀਡ ਆ ਜਿਹੜੀ ਉਹ ਲਈ ਚੱਲੂਗਾ। ਅਗਰ ਕਿਸੇ ਨੇ ਇੱਥੋਂ ਲੈਣੀ ਆ ਤਾਂ ਇੱਥੇ ਪੰਛੀ ਬੈਠ ਕੇ ਇਹਦੇ ਅੰਦਰ ਆਪਣਾ ਚੋਗਾ ਜਿਹੜਾ ਉਹ ਖਾ ਸਕਦਾ। ਦੇਖੋ ਇਹਦੇ ਵਿੱਚ ਦੀ ਦਿਖਾਈ ਦਿੰਦਾ ਹੋਊਗਾ ਹੋਇਆ ਉਹਦੇ ਸਾਹਮਣੇ ਆਟੋਮੈਟਿਕਲੀ ਆਪਣੇ ਆਪ ਹੀ ਆ ਜਿਹੜਾ ਉੱਪਰੋਂ ਚੋਗਾ ਉਹ ਬਾਹਰ ਆਈ ਜਾਂਦਾ ਤੇਜ਼ ਤੇ। ਤੇ ਇਹਦੇ ਨਾਲ ਕੀ ਹੈ, ਇੱਕ ਤਾਂ ਇਹ ਜਿਹੜਾ ਇਹਦੇ ਵਿੱਚ ਚੋਗਾ, ਜਿੰਨੀ ਵੀ ਇਹਦੇ ਵਿੱਚ ਚੀਜ਼ਾਂ ਪਾਈਆਂ ਨੇ ਆਪਾਂ ਨੇ, ਜਿਵੇਂ ਕਣਕ ਹੋ ਗਿਆ, ਚੌਲ ਹੋ ਗਏ ਤੇ ਬਾਜਰਾ ਹੋ ਗਿਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜ਼ਿਆਦਾ ਵੇਸਟ ਨਹੀਂ ਹੋਣਗੀਆਂ। ਜੇ ਕੁਛ ਬਾਹਰ ਨਿਕਲੂਗਾ ਵੀ ਤਾਂ ਇਹਦੇ ਵਿੱਚੋਂ ਬਾਹਰ ਇਹਦੀ ਟਰੇ ਦੇ ਵਿੱਚ ਹੀ ਹੋਊਗਾ, ਤਾਂ ਟਰੇ ਦੇ ਵਿੱਚੋਂ ਵੀ ਇਹ ਜਿਹੜਾ ਕੋਈ ਵੀ ਪੰਛੀ ਹੈ ਈਜ਼ੀਲੀ ਇਹਦੇ ਵਿੱਚੋਂ ਖਾ ਸਕਦਾ ਆਪਣੀ। ਹਾਂਜੀ, ਹੁਣ ਆਪਾਂ ਨੇ ਸਾਰਾ ਕੁਝ ਇਹਦੇ ਵਿੱਚ ਪਾਤਾ, ਪਰ ਫਸਟ ਟਾਈਮ ਆ, ਮਤਲਬ ਇਸ ਜਗ੍ਹਾ ਤੇ ਜਿਹੜੇ ਪੰਛੀ ਨੇ ਉਹਨਾਂ ਨੂੰ ਪਤਾ ਨਹੀਂ ਹੋਣਾ ਐਕਚੁਅਲੀ ਕੀ ਆ, ਤਾਂ ਉਹਨਾਂ ਦੀ ਇੰਡੀਕੇਸ਼ਨ ਦੇ ਲਈ ਨਾ ਤੇ ਆਹ ਜਗ੍ਹਾ ਦੇ ਉੱਪਰ ਅਸੀਂ ਥੋੜ੍ਹੇ ਜਿਹੇ ਦਾਣੇ ਨੇ ਜਿਹੜੇ ਉਹ ਐਕਸਟਰਾ ਖਿਲਾਰਤੇ, ਤਾਂ ਜੋ ਉਹਨਾਂ ਨੂੰ ਪਤਾ ਚੱਲ ਜੇ ਇੱਥੇ ਜਦੋਂ ਆਉਣਗੇ ਤਾਂ ਉਹਨਾਂ ਨੂੰ ਦਿਖਣਗੇ, ਤਾਂ ਇਹ ਇੱਥੋਂ ਆਪਣੀ ਫੀਡ ਆ ਜਿਹੜੀ ਉਹ ਸਟਾਰਟ ਕਰ ਸਕਦੇ ਨੇ। ਜਦੋਂ ਇੱਕ ਦੋ ਪੰਛੀ ਨੂੰ ਪਤਾ ਲੱਗ ਗਿਆ ਤਾਂ ਹੌਲੀ ਹੌਲੀ ਇੱਥੇ ਜ਼ਿਆਦਾ ਪੰਛੀ ਨੇ ਜਿਹੜੇ ਇਹ ਫੀਡ ਲੈਣ ਦੇ ਲਈ ਆ ਜਾਇਆ ਕਰਨ। ਹਾਂਜੀ, ਹੁਣ ਆਪਾਂ ਆਪਣੇ ਇਸ ਪੇੜ ਦੇ ਉੱਪਰ ਟੰਗਦੇ ਆਪਾਂ, ਆ ਜਾਓ।
ਕਿਸੇ ਸੇਫ ਜਿਹੀ ਜਗ੍ਹਾ ਤੇ ਦੇਖਦੇ ਹਾਂ ਜਿੱਥੇ ਆਪਾਂ ਨੂੰ ਇਹ ਚੀਜ਼ ਪਤਾ ਚੱਲਦੀ ਰਹੇ, ਪੰਛੀ ਨੂੰ ਦਿਸੇ, ਪਤਾ ਲੱਗਣਾ ਚਾਹੀਦਾ। ਸਭ ਤੋਂ ਪਹਿਲਾਂ ਕਿ ਉਹਨਾਂ ਤੱਕ ਮੈਸੇਜ ਪਹੁੰਚਣਾ ਚਾਹੀਦਾ ਕਿ ਇਹ ਉਹਨਾਂ ਦੇ ਲਈ ਹੈ।
ਪਤਲਾ ਜੀ ਥੋੜਾ ਜਿਹਾ। ਚੱਲ।
ਚਲੋ ਜੀ।
ਲੰਬਾ ਲੰਬਾ।